ਫਾਜ਼ਿਲਕਾ ਦਾ ਇਹ ਪਰਿਵਾਰ ਹੈ, ਜਿਸ ਵਿੱਚ ਤੁਸੀਂ ਵੇਖੋ ਵੀ ਇੱਕ ਮਾਤਾ ਵੱਲੋਂ ਫੋਟੋ ਵਿੱਚ ਆਪਣੇ ਪੁੱਤਰ ਦੀਆਂ ਫੋਟੋ ਨੂੰ ਚੁੰਮ-ਚੁੰਮ ਕੇ ਖੁਸ਼ੀ ਮਨਾਈ ਜਾ ਰਹੀ ਹੈ ਅਤੇ ਭਾਵੁਕ ਹੋ ਕੇ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਉਹਨਾਂ ਦੇ ਬੇਟੇ ਗੌਰਵ ਕੰਬੋਜ ਨੇ ਇਸਰੋ ਵਿੱਚ ਕੰਮ ਕਰ ਰਿਹਾ ਹੈ ਅਤੇ ਪਹਿਲਾਂ ਜੋ ਚੰਦਰਯਾਨ ਛੱਡਿਆ ਗਿਆ ਸੀ, ਉਸ ਟੀਮ ਵਿੱਚ ਵੀ ਸ਼ਾਮਲ ਸੀ ਅਤੇ ਹੁਣ ਪੂਰੇ ਹਿੰਦੁਸਤਾਨ ਦੇ ਵਿੱਚੋਂ I E S ਦੇ ਟੈਸਟ ਵਿੱਚ ਛੱਬੀਵਾਂ ਰੈਂਕ ਪ੍ਰਾਪਤ ਕੀਤਾ ਹੈ। ਸਾਰੀ ਰਾਤ ਦਾ ਜਦ ਪਤਾ ਲੱਗਾ, ਉਹ ਸੁੱਤੇ ਹੀ ਨਹੀਂ, ਖੁਸ਼ੀ ਮਨਾ ਰਹੇ ਹਨ, ਮਠਾਈਆਂ ਵੰਡ ਰਹੇ ਹਨ, ਫੋਟੋ ਨੂੰ ਚੁੰਮ-ਚੁੰਮ ਕੇ ਮਾਂ ਦੀਆਂ ਅੱਖਾਂ 'ਚੋਂ ਹੰਝੂ ਵਗ ਰਹੇ ਹਨ ਅਤੇ ਪਿਓ ਦਾ ਹੱਸ ਹੱਸ ਕੇ ਬੁਰਾ ਹਾਲ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਕਾਕੇ ਨੇ ਫੋਨ ਕੀਤਾ, ਮੈਂ ਸਾਰਾ ਰਾਤ ਖੁਸ਼ੀ ਸੁੱਤੇ ਹੀ ਨਹੀਂ।
ਸੁੱਤੇ
ਹਾਂ,
ਬਿਲਕੁਲ।
ਉਦੋਂ ਤਾਂ ਉੱਡ ਪੈ ਗਏ, ਉਡਾਰੀਆਂ ਮਾਰਨ ਲੱਗ ਗਏ ਉਦੋਂ।
ਨਮਸਕਾਰ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਨਮਸਤੇ। ਸਤਿ ਸ਼੍ਰੀ ਅਕਾਲ।
ਵਧਾਈਆਂ ਦਿੱਤੀਆਂ ਜਾ ਰਹੀਆਂ, ਮਠਾਈ ਕੋਲ ਪਈ ਹੈ, ਕਿਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਪੂਰੇ ਫਾਜ਼ਿਲਕਾ ਵਿੱਚ?
ਹਾਂਜੀ, ਮੈਂ ਗੁਰਨਾਮ ਚੰਦ, ਵਾਸੀ ਫਾਜ਼ਿਲਕਾ, ਰਿਟਾਇਰਡ ਹੈਡਮਾਸਟਰ ਬਹਿ ਕੋਟਲਾ। ਮੇਰੇ ਤਿੰਨ ਬੱਚੇ ਨੇ। ਇਹ ਮੇਰੇ ਧਰਮ ਪਤਨੀ ਪਤਨੀ ਸ੍ਰੀ ਪ੍ਰੋਮਲਾ ਰਾਣੀ। ਮੇਰਾ ਬੱਚਾ ਇਸਰੋ ਚ ਐਜ਼ ਏ ਸਾਇੰਟਿਸਟ ਕੰਮ ਕਰ ਰਿਹਾ ਸੀ। ਉਹਨਾਂ ਨੇ I E S ਦਾ ਐਗਜ਼ਾਮ ਕਲੀਅਰ ਕੀਤਾ, ਰਾਤ ਹੀ ਰਿਜ਼ਲਟ ਆਇਆ ਤੇ ਛੱਬੀਵਾਂ ਛੱਬੀਵਾਂ ਰੈਂਕ ਪ੍ਰਾਪਤ ਹੋਇਆ।
ਬਿਲਕੁਲ ਬਿਲਕੁਲ, ਇਸ ਗੱਲ ਦੀ ਤੁਹਾਨੂੰ ਅਸੀਂ ਵਧਾਈ ਦਿੰਦੇ ਹਾਂ।
ਬੜ
ਤੇ ਤੁਸੀਂ ਕਹਿ ਰਹੇ ਹੋ ਛੱਬੀਵਾਂ ਰੈਂਕ ਆਇਆ ਪੂਰੇ ਹਿੰਦੁਸਤਾਨ ਦੇ ਵਿੱਚ ਆਈਈਐਸ। ਆਈਈਐਸ ਦਾ ਮਤਲਬ ਕੀ ਹੈ?
ਆਈ ਇੰਡੀਅਨ ਇੰਜੀਨੀਅਰਿੰਗ ਸਰਵਿਸ।
ਇਹ ਇਕੁਅਲ ਟੂ ਆਈਏਐਸ ਹੈ ਜੀ?
ਹਾਂਜੀ, ਇਕੁਅਲ ਟੂ I.
Equal to IAS. ਇਸ ਲਈ
ਹਾਂ, ਹੁਣ ਤੱਕ ਸਨ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਚੌਵੀ ਤੱਕ U P S C as a I S ਵਿੱਚ ਹੀ ਕੰਸੀਡਰ ਹੋਇਆ, ਪੋਸਟਾਂ ਆਉਂਦੀਆਂ ਸੀ। ਹੁਣ ਇਹ ਅਲੱਗਾ ਦੋ ਹਜ਼ਾਰ ਪੱਚੀ ਚ ਅਲੱਗਾ E S C, engineering service examination, U P S C ਨੇ ਅਲੱਗਾ ਲਿਆ ਤੇ ਛੱਬੀਵਾਂ ਕਾਕੇ ਦਾ ਰੈਂਕ ਆਇਆ। ਬੜੀ ਬੜੀ ਖੁਸ਼ੀ ਹੋਈ ਹੈ ਜੀ।
ਜੀ ਜੀ ਇਹ ਤੁਸੀਂ ਕਹਿ ਰਹੇ ਹੋ ਵੀ ਤੁਹਾਡਾ ਬੇਟਾ ਪਹਿਲਾਂ ਜੋਬ ਕਰ ਰਿਹਾ ਸੀ as a scientist, ਐਨੀ ਉੱਚੀ ਜੀ
As a scientist
ਇਸਰੋ ਚ।
ਇਸਰੋ ਚ ਐਨੀ ਉੱਚੀ ਮੁਕਾਮ ਤੇ ਪੁੱਜ ਕੇ ਵੀ ਅੱਗੇ ਪੜ੍ਹਾਈ ਨਹੀਂ ਛੱਡੀ, ਉਹਦਾ ਕਾਰਨ ਕੀ ਮੰਨਦੇ ਹੋ?
ਉਹਦਾ ਕਾਰਨ ਇਹ ਸੀ ਜੀ, ਬੱਚਾ ਇੱਥੇ ਇਸਰੋ ਦਾ ਸੈਂਟਰ ਹੈ ਸਾਊਥ, ਤਾਮਿਲਨਾਡੂ ਵੀ ਵਰਕ ਕਰ ਰਿਹਾ ਸੀ ਤੇ ਕੋਈ ਘਰ ਦੇ ਵੀ ਅਸੀਂ ਵੀ ਫਿਕਰ ਕਰਦੇ ਸੀ ਵੀ ਕਿਤੇ ਨਾਰਥ ਚ ਆ ਜਾਏ।
ਜੀ
ਹੁਣ ਪੂਰਾ ਫੁੱਲ ਚਾਂਸ ਬਣ ਗਿਆ ਜੀ ਨਾਰਥ ਚ ਆਉਣ ਦਾ।
ਜੀ ਜੀ।
ਹਾਂ।
ਇਸ ਲਈ ਕਿੰਨੀ ਕੁ ਔਖੀ ਪੜ੍ਹਾਈ ਉਹਨੂੰ ਕਰਨੀ ਪਈ, ਕਿੰਨਾ ਕੁ ਸਮਾਂ ਪੜ੍ਹਾਈ ਨੂੰ ਕਿਤਾਬਾਂ ਨਾਲ ਲਾਉਂਦਾ ਸੀ, ਕਿੰਨਾ ਕੁ ਔਖੀ ਨੌਲੇਜ ਉਹਨੂੰ ਇਕੱਠੀ ਕਰਨੀ ਪਈ, ਜਿਹੜਾ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਭਾਵੁਕ ਹੋ ਰਹੇ ਨੇ ਉਹਨਾਂ ਦੇ ਮਾਤਾ ਜੀ।
ਤੇ
ਕਿੰਨਾ ਕੁ ਟਾਈਮ ਤੁਹਾਡੇ ਵੱਲੋਂ ਉਹਨੂੰ ਨਾਲ ਲੱਗਿਆ ਹੈ?
ਉਹਨੇ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਜ਼ਿਆਦਾ।
ਜੀ
ਦੋ ਮਹੀਨੇ ਉਹਨੇ ਛੁੱਟੀਆਂ ਪਹਿਲਾਂ ਤਾਂ ਆਪਦੀਆਂ ਇਕੱਠੀਆਂ ਕੀਤੀਆਂ ਨੇ, ਮੈਨੂੰ ਛੁੱਟੀਆਂ ਮਿਲ ਜਾਣ।
ਜੀ ਜੀ
ਫਿਰ ਘਰ ਆ ਕੇ ਉਹਨੇ ਤਿਆਰੀ ਕੀਤੀ ਤੇ ਰਾਤ ਦੇ ਦੋ ਦੋ ਵੱਜ ਜਾਂਦੇ ਸੀ, ਪੜ੍ਹਦਾ ਰਹਿਣਾ।
ਜੀ ਜੀ। ਜਦੋਂ ਇਹ ਕਹਿੰਦਾ ਵੀ ਬੱਚਾ ਦੋ ਵਜੇ ਪੜ੍ਹਦਾ ਸੀ ਤੇ ਮਾਂ ਵੀ ਬਰਾਬਰ ਨਾਲ ਜਾਗਦੀ ਹੈ, ਤੁਹਾਡੀ ਕਿੰਨੀ ਕੁ ਮਿਹਨਤ ਨਾਲ ਰਹੀ ਜੀ?
ਹਾਂਜੀ, ਬਸ ਜਦੋਂ ਬੱਚਾ ਕਹਿੰਦਾ ਸੀ ਮੰਮਾ ਮੈਨੂੰ ਚਾਹ ਬਣਾ ਦਿਓ, ਮੰਮਾ ਆਹ ਚੀਜ਼ ਚਾਹੀਦੀ ਹੈ, ਉਹਨੂੰ ਮਿਲ ਜਾਂਦੀ ਸੀ ਤੇ ਬਸ ਪੜ੍ਹਦਾ ਹੀ ਰਹਿੰਦਾ ਸੀ ਆਪਦਾ।
ਅੱਜ ਅੱਜ
ਬਹੁਤ ਮਿਹਨਤ ਕੀਤੀ ਜੀ।
ਬਹੁਤ ਬਹੁਤ।
ਅੱਜ ਅੱਜ ਤੁਹਾਡੀ ਅੱਖਾਂ ਤੋਂ ਹੰਝੂ ਆ ਕੇ ਵਗ ਰਹੇ ਨੇ ਜੀ।
ਹਾਂਜੀ,
ਇਹ ਇਹ ਦਾ ਸ਼੍ਰੇਅ ਕਿਹਨੂੰ ਦੇਣਾ ਚਾਹੁੰਦੇ ਹੋ ਜੀ?
ਬੱਚੇ ਨੂੰ ਦੇਣਾ ਚਾਹੁੰਦੀ ਹਾਂ।
ਬੱਚੇ ਨੂੰ ਦੇਣਾ।
ਹਾਂਜੀ,
ਬਿਲਕੁਲ ਜੀ। ਬਰਾੜ ਸਾਹਿਬ, ਤੁਹਾਡਾ ਹੀ ਭਤੀਜਾ ਹੈ, ਤੁਹਾਡੇ ਵੱਲੋਂ ਖੁਸ਼ੀ ਮਨਾਈ ਗਈ ਹੈ, ਸਕੂਲ ਵਿੱਚ ਵੀ ਖੁਸ਼ੀ ਮਨਾਈ ਗਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇੰਨੀ ਵੱਡੀ ਉਪਲਬਧੀ ਹਾਸਲ ਕਰਨ ਤੇ ਜੀ ਤੁਹਾਡੇ ਭਤੀਜੇ ਵੱਲੋਂ?
ਬਿਲਕੁਲ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਸਾਡੇ ਗੁਰਨਾਮ ਚੰਦ ਜੀ। ਇਹਨਾਂ ਦੇ ਬੱਚੇ ਤਿੰਨੇ ਹੀ ਬੜੇ ਮਿਹਨਤੀ ਸੀ।
ਜੀ
ਵੱਡਾ ਵੀ ਜੌਬ ਤੇ ਹੈ, ਛੋਟਾ ਬੇਟਾ ਵੀ ਜੌਬ ਕਰਦਾ ਹੈ।
ਜੀ।
ਇਹ ਜਿਹੜਾ ਬੇਟਾ ਇਸਰੋ ਦੇ ਵਿੱਚ ਗਿਆ ਸੀ ਤਾਂ ਪਰ ਇਹਨੂੰ ਥੋੜੀ ਤਸੱਲੀ ਨਹੀਂ ਹੁੰਦੀ ਸੀ ਕਿ ਅੰਕਲ ਦੂਰ ਬਹੁਤ ਹੈ ਤੇ ਮੈਨੂੰ ਘਰੇ ਨਹੀਂ ਆਇਆ ਜਾਂਦਾ। ਫਿਰ ਉੱਥੇ ਕੁਝ ਆਪਣੇ ਖਾਣਾ ਦਾਣਾ ਵੀ ਆਪਾਂ ਨੂੰ ਨਹੀਂ ਜੱਜਦਾ ਸਾਊਥ ਦਾ, ਤਾਂ ਇਹਨੂੰ ਸੀਗਾ ਵੀ ਮੈਂ ਨਾਰਥ ਦੇ ਵਿੱਚ ਆਵਾਂ।
ਜੀ
ਪਹਿਲਾਂ ਵੀ I S ਦੀ ਤਿਆਰੀ ਕਰਦਾ ਰਿਹਾ, ਇਹ ਟੈਸਟ ਦੀ ਤਿਆਰੀ ਕਰਦਾ ਸੀ, ਉਹ ਇਸਰੋ ਵਿੱਚ ਹੋ ਗਿਆ।
ਜੀ।
ਉਸ ਤੋਂ ਬਾਅਦ ਇਹਨੂੰ ਇਹ ਸੀਗਾ ਵੀ ਮੈਂ ਇਹ ਕਰਨਾ ਹੈ, ਟਰਨ ਕਰਨਾ, ਤਾਂ ਹੁਣ ਇਹ ਮਿਹਨਤ ਕਰ ਰਿਹਾ ਸੀ।
ਜੀ
ਬਹੁਤ ਮਿਹਨਤੀ ਸੀ ਬੱਚਾ ਪਹਿਲੇ ਦਿਨ ਤੋਂ ਹੀ।
ਜੀ।
ਤਾਂ ਇਹ ਬੱਚੇ ਦੀ ਮਿਹਨਤ ਰੰਗ ਲਿਆਈ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਹੈ।
ਜੀ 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 ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਸੰਜੋਗ ਰਿਹਾ, ਸਾਰਿਆਂ ਨੂੰ ਹੱਲਾਸ਼ੇਰੀ ਦਿੰਦੇ ਸੀ, ਕੀਤੀ ਆ ਤਿਆਰੀ, ਮਿਹਨਤ ਰੰਗ ਲਾਏ।
ਜੀ।
ਹਾਂਜੀ
ਤੇ ਤੁਹਾਨੂੰ ਲੱਗਦਾ ਹੈ ਵੀ ਬੱਚੇ ਦਾ ਜੋ ਬੱਚੇ ਦਾ ਟਾਰਗੇਟ ਸੀ, ਗੋਲ ਸੀ, ਉਹ ਪੂਰਾ ਹੋਇਆ?
ਹਾਂਜੀ ਹਾਂਜੀ, ਮੈਂ ਤਾਂ ਆਪ ਦਿਨ ਰਾਤ ਅਰਦਾਸ ਕਰਦੀ ਸੀ ਮੇਰੇ ਬੱਚੇ ਦੀ ਮਿਹਨਤ ਨਾ ਰੱਬ ਰੰਗ ਲਿਆਏਗਾ।
ਜੀ। ਅੱਜ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹੋ
ਹਾਂਜੀ, ਉੱਥੇ ਸ਼ੁਕਰ ਹੈ ਮਾਲਕ ਦਾ ਆ ਵਿਚਕਾਰ ਖਲੋ।
ਕਿ ਤੁਹਾਡੇ ਨਾਲ?
ਹਾਂਜੀ,
ਬਿਲਕੁਲ ਜੀ। ਇਹ ਇਹ ਉਹ ਬੱਚਾ ਹੈ ਵੀ ਜਿਹਨੇ ਪੂਰੇ ਫਾਜ਼ਿਲਕਾ ਦਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ ਅਤੇ ਉਸ ਦੀ ਖੁਸ਼ੀ ਉਸ ਦੇ ਮਾਤਾ ਪਿਤਾ ਤੇ ਚਾਚਾ ਜੀ ਦੇ ਅੱਖਾਂ ਵਿੱਚੋਂ ਝਲਕ ਰਹੀ ਹੈ। ਪਤਾ ਲੱਗਦਾ ਹੈ ਪੂਰੇ ਪਰਿਵਾਰ ਦੀ ਕਿੰਨੀ ਮਿਹਨਤ ਹੈ। ਇਹ ਇਹ ਮਿਹਨਤ ਜੋ ਅੱਜ ਰੰਗ ਲਿਆਈ ਹੈ। ਬੱਚੇ ਦਾ ਪੂਰਾ ਨਾਮ ਕੀ ਹੈ ਜੀ?
ਗੌਰਵ ਕੰਬੋਜ।
ਗੌਰਵ ਕੰਬੋਜ। ਬਾਕੀ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਫਾਜ਼ਿਲਕਾ ਵਾਸੀਆਂ ਨੂੰ, ਬਾਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮਿਹਨਤ ਕਰਨ ਬੱਚੇ ਤੇ ਮਿਹਨਤ ਦਾ ਰੰਗ ਲੱਗਦਾ ਹੀ ਹੈ।
ਜੋ ਮਿਹਨਤ ਕਰੇਗਾ ਜੀ, ਫਲ ਜ਼ਰੂਰ ਮਿਲਦਾ ਜੀ।
ਹਾਂ।
ਇਹ ਬੱਚੇ ਨੇ ਚਾਰ ਸਾਲ ਉੱਥੇ ਆਈਆਈਟੀ ਤੋਂ, ਅਹ, ਸਿਰੇ ਦੀ ਇੰਸਟੀਟਿਊਸ਼ਨ ਹੈ ਜੀ ਆਈਆਈਟੀ ਦਿੱਲੀ, ਉੱਥੋਂ ਜੌਬ ਮਤਲਬ ਐਜੂਕੇਸ਼ਨ ਲਈ ਹੈ, ਸਾਰੀ ਸਿੱਖਿਆ ਉੱਥੋਂ ਪ੍ਰਾਪਤ ਕੀਤੀ ਹੈ।
ਜੀ।
ਤੇ ਉਸ ਤੋਂ ਬਾਅਦ ਸਾਇੰਟਿਸਟ ਸਿਲੈਕਟ ਹੋ ਗਏ ਤੇ ਆ ਹੁਣ ਇਸਰੋ ਦਾ ਜਾਂ ਆਹ ਦੂਸਰਾ Engineering service exam U P S C ਦਾ ਦਿੱਤਾ ਸੀ। ਤਿੰਨ ਸਟੇਜਾਂ ਹੁੰਦੀਆਂ ਜੀ, ਇੱਕ ਪ੍ਰੀ ਉਹ ਫਰਵਰੀ ਚ ਹੋਇਆ ਸੀ ਤੇ ਦੂਸਰਾ ਮੇਨ ਅਗਸਤ ਚ ਹੋਇਆ, ਸਤੰਬਰ ਮੇਨ ਦਾ ਰਿਜ਼ਲਟ ਆਇਆ।
ਜੀ। ਜੀ।
ਹੁਣ ਚੌਦਾਂ ਨਵੰਬਰ ਨੂੰ ਇਹਨਾਂ ਦੀ ਹੋਈ ਸੀ ਇੰਟਰਵਿਊ ਤੇ ਜਿਹਦਾ ਰਾਤ ਹੀ ਰਿਜ਼ਲਟ ਆਇਆ।
ਜੀ।
ਸਾਨੂੰ ਲੇਟ ਜਿਹਾ ਪਤਾ, ਰਾਤ ਕਾਕੇ ਨੇ ਫੋਨ ਕੀਤਾ, ਮੈਂ ਸਾਰਾ ਰਾਤ ਖੁਸ਼ੀ ਸੁੱਤੇ ਹੀ ਨਹੀਂ ਹੈ।
ਜੀ। ਸੁੱਤੇ
ਹਾਂ।
ਬਿਲਕੁਲ ਜੀ, ਜਦੋਂ ਇਹ ਫੋਨ ਆਇਆ ਉਦੋਂ ਉਹ ਪਲ ਘੜੀ ਕਿਸ ਤਰ੍ਹਾਂ ਦੀ ਰਹੀ ਸੀ?
ਉਦੋਂ ਤਾਂ ਉੱਡ ਪੈ ਗਏ, ਉਡਾਰੀਆਂ ਮਾਰਨ ਲੱਗ ਗਏ ਉਦੋਂ।
ਕੋਈ ਸੁਨੇਹਾ, ਕੋਈ ਮੈਸੇਜ ਆਦੇ ਪਰਿਵਾਰ ਨੂੰ, ਆਦੇ ਰਿਸ਼ਤੇਦਾਰਾਂ ਨੂੰ ਜਾਂ ਬੇਟੇ ਦੇ ਨਾਮ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬੇ- ਬੇਟੇ ਮੈਸੇਜ ਬੇਟੇ ਨੇ ਇਹ ਹੈ ਵੀ ਬਹੁਤ ਮਿਹਨਤ ਕੀਤੀ ਹੈ ਤੇ ਪ੍ਰਮਾਤਮਾ ਨੂੰ ਹੋਰ ਤਰੱਕੀਆਂ ਬਖਸ਼ੇ, ਹਾਂ, ਅੱਗੇ ਅਹ, ਆਪਣੇ ਪ੍ਰਮੋਸ਼ਨ ਹੋਏ, ਹਾਂਜੀ, ਤੇ ਬਸ ਬੜੇ ਉੱਪਰ ਵਾਲੇ ਦਾ ਬੜੇ ਸ਼ੁਕਰਗੁਜ਼ਾਰ ਹਾਂ ਬ- ਹਾਂ।
ਪਰਮਾਤਮਾ।
ਮਾਲਕ ਦੀ ਵੀ ਹਾਂ ਮਿਹਰ ਹੋਈ ਹੈ।
ਖੁਸ਼ੀ ਹੈ।
ਹਾਂ, ਖੁਸ਼ੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।